ਪੰਜਾਬ ਸਰਕਾਰ ਦੇ ਵਿੱਚ ਮੰਤਰੀਆਂ ਤੇ ਅਫਸਰਾਂ ਦੀ ਖੜਕ ਗਈ ਹੈ ਤੇ ਇਸੇ ਦਰਮਿਆਨ ਅਫਸਰਾਂ ਦੇ ਅਸਤੀਫੇ ਵੀ ਸਾਹਮਣੇ ਆਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਛਤਰਛਾਇਆ 'ਚ ਚੱਲਦੀ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਦੀਆਂ ਲਗਾਮਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥੋਂ ਬਾਹਰ ਨੇ। ਇੱਥੋਂ ਤੱਕ ਕਿ ਦਿੱਲੀ ਤੋਂ ਭੇਜੀ ਗਈ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਨੂੰ ਵੀ ਜਿਹੜਾ ਉਹ ਤੰਗ ਪਰੇਸ਼ਾਨ ਕੀਤਾ ਗਿਆ, ਜਾਂ ਕਹਿ ਲਓ ਕਿ ਖਿੱਚੋਤਾਣ ਚੱਲਦੀ ਰਹੀ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਚੇਅਰਪਰਸਨ ਦੇ ਦਰਮਿਆਨ। ਆਖਰਕਾਰ ਚੇਅਰਪਰਸਨ ਦਾ ਅਸਤੀਫਾ ਹੋਇਆ ਹੈ। ਅਸਤੀਫੇ ਪਿੱਛੇ ਕੀ ਕਾਰਨ ਨੇ, ਮੰਤਰੀ ਦੇ ਨਾਲ ਕਿਹੜੀ ਗੱਲੋਂ ਰੇੜਕਾ ਪਿਆ, ਇਹਦੇ ਤੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਸਰਕਾਰ ਦੇ ਵਿੱਚ ਦਿੱਲੀ ਤੋਂ ਲਿਆਂਦੇ ਗਏ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਪਰਸਨ ਸਤਬੀਰ ਸਿੰਘ ਬੇਦੀ ਨੇ ਅਸਤੀਫਾ ਦਿੱਤਾ ਤੇ ਫਟਾਫਟ ਅਸਤੀਫਾ ਮਨਜ਼ੂਰ ਵੀ ਹੋ ਗਿਆ। ਹੁਣ ਇਹਦੇ ਪਿੱਛੇ ਕਈ ਸ਼ੰਕੇ ਨੇ, ਕਈ ਚੀਜ਼ਾਂ ਘੁੰਮ ਫਿਰ ਰਹੀਆਂ ਨੇ ਕਿ ਆਖਰਕਾਰ ਦਿੱਲੀ ਤੋਂ ਸਪੈਸ਼ਲ ਲਿਆਂਦੇ ਗਏ ਸੀ, ਕੀ ਕਾਰਗੁਜ਼ਾਰੀ ਨਹੀਂ ਵਧੀਆ ਹੋਈ, ਕੀ ਅਜਿਹਾ ਹੋਇਆ ਕਿ ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਪਰ ਬੋਰਡ ਦੇ ਸੂਤਰ ਦੱਸਦੇ ਹੈ ਕਿ ਮੰਤਰੀ ਤੇ ਚੇਅਰਪਰਸਨ ਦੇ ਦਰਮਿਆਨ ਖਿੱਚੋਤਾਣ ਆਪਣੇ ਸਿਖਰ ਵੱਲ ਨੂੰ ਜਾ ਚੁੱਕੀ ਸੀ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਡਾਕਟਰ ਸਤਬੀਰ ਬੇਦੀ ਨੇ ਅਸਤੀਫਾ ਦਿੱਤਾ। ਪੰਜਾਬ ਦੀ ਆਪ ਸਰਕਾਰ ਨੇ ਉਹਨਾਂ ਨੂੰ 17 ਫਰਵਰੀ 2023 ਨੂੰ ਬੋਰਡ ਦੀ ਮੁਖੀ ਦੀ ਜ਼ਿੰਮੇਵਾਰੀ ਸੌਂਪੀ ਸੀ ਅਤੇ ਡਾਕਟਰ ਬੇਦੀ ਨੇ 20 ਫਰਵਰੀ ਨੂੰ ਚਾਰਜ ਸੰਭਾਲ ਲਿਆ ਸੀ। ਇਕੱਤਰ ਹੋਈ ਜਾਣਕਾਰੀ ਦੇ ਮੁਤਾਬਕ ਡਾਕਟਰ ਸਤਬੀਰ ਬੇਦੀ ਨੇ ਬੀਤੀ ਸ਼ਾਮ ਆਪਣਾ ਅਸਤੀਫਾ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਭੇਜਿਆ ਸੀ। ਭਾਵੇਂ ਉਹਨਾਂ ਵੱਲੋਂ ਨਿੱਜੀ ਕਾਰਨਾਂ ਕਰਕੇ ਅਸਤੀਫਾ ਦੇਣ ਦੀ ਗੱਲ ਆਖੀ ਗਈ ਹੈ, ਪਰ ਬੋਰਡ ਅੰਦਰਲੇ ਸੂਤਰਾਂ ਦੇ ਹਵਾਲੇ ਨਾਲ ਖਬਰ ਨਿਕਲ ਕੇ ਆ ਰਹੀ ਹੈ ਕਿ ਬੇਦੀ ਦੀ ਸਿੱਖਿਆ ਮੰਤਰੀ ਨਾਲ ਕੁਝ ਸਮੇਂ ਤੋਂ ਖਿੱਚੋਤਾਣ ਚੱਲ ਰਹੀ ਸੀ, ਜਿਸ ਕਾਰਨ ਉਹਨਾਂ ਨੇ ਅਸਤੀਫਾ ਦੇਣਾ ਹੀ ਠੀਕ ਸਮਝਿਆ। ਉਂਝ ਉਹ ਪਿਛਲੇ 1 ਮਹੀਨੇ ਤੋਂ ਮੈਡੀਕਲ ਛੁੱਟੀ ਦੇ ਉੱਤੇ ਚੱਲ ਰਹੇ ਸਨ। ਉਹ ਘਰ ਵਿੱਚ ਪੈਰ ਤਿਲਕਣ ਕਾਰਨ ਡਿੱਗੇ ਸਨ ਤੇ ਉਹਨਾਂ ਦੇ ਗੋਡੇ ਤੇ ਸੱਟ ਵੱਜੀ ਸੀ। ਇਕੱਤਰ ਹੋਈ ਜਾਣਕਾਰੀ ਦੇ ਅਨੁਸਾਰ ਸਰਕਾਰ ਨੇ ਡਾਕਟਰ ਬੇਦੀ ਦਾ ਅਸਤੀਫਾ ਪ੍ਰਵਾਨ ਕਰ ਲਿਆ ਹੈ। ਸਕੂਲ ਬੋਰਡ ਦਾ ਦਫ਼ਤਰੀ ਕੰਮਕਾਜ ਚਲਾਉਣ ਲਈ ਫਿਲਹਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਵਾਨਗੀ ਨਾਲ ਸਿੱਖਿਆ ਵਿਭਾਗ ਦੇ ਸਕੱਤਰ ਕਮਲ ਕਿਸ਼ੋਰ ਯਾਦਵ ਨੂੰ ਬੋਰਡ ਦੇ ਚੇਅਰਮੈਨ ਦਾ ਵਾਧੂ ਚਾਰਜ ਸੌਂਪ ਦਿੱਤਾ ਗਿਆ ਹੈ। ਡਾਕਟਰ ਸਤਬੀਰ ਬੇਦੀ 1986 ਬੈਚ ਦੇ IAS ਅਫਸਰ ਸਨ, ਜੋ ਹੁਣ ਸੇਵਾ ਮੁਕਤ ਸਨ। ਉਹਨਾਂ ਦੀ ਨਿਯੁਕਤੀ ਪੰਜਾਬ ਸਕੂਲ ਸਿੱਖਿਆ board amendment act 2017, principal act 1969 ਦੇ ਸੈਕਸ਼ਨ 4(2) ਰਾਹੀਂ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਪੰਜਾਬ ਦੇ ਰਾਜਪਾਲ ਵੱਲੋਂ ਕੀਤੀ ਗਈ ਸੀ। ਉਹਨਾਂ ਦੀ ਨਿਯੁਕਤੀ ਸੰਬੰਧੀ ਇਹ ਅਧਿਸੂਚਨਾ ਜਾਰੀ ਹੋਣ ਤੋਂ 66 ਸਾਲਾਂ ਦੀ ਉਮਰ ਤੱਕ ਜਾਂ 3 ਸਾਲ ਦੇ ਸਮੇਂ ਲਈ ਜਿਹੜਾ ਪਹਿਲਾਂ ਹੋਵੇ ਤੱਕ ਦੀ ਕੀਤੀ ਗਈ ਸੀ, ਪਰੰਤੂ ਉਹ ਬੜੀ ਮੁਸ਼ਕਲ ਨਾਲ ਕਰੀਬ 1.5 ਸਾਲ ਹੀ ਨੌਕਰੀ ਕਰ ਸਕੇ। ਵਰਣਨਯੋਗ ਹੈ ਕਿ ਸਾਲ 2023 ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਜੋਗਰਾਜ ਵੱਲੋਂ ਅਚਾਨਕ ਅਸਤੀਫਾ ਦਿੱਤੇ ਕਾਰਨ ਇਹ ਅਸਾਮੀ ਖਾਲੀ ਹੋ ਗਈ ਸੀ। ਪਿਛਲੀ ਕਾਂਗਰਸ ਸਰਕਾਰ ਸਮੇਂ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਸ਼ਹਿਰ ਦੇ ਉੱਘੇ ਸਿੱਖਿਆ ਸ਼ਾਸਤਰੀ ਪ੍ਰੋਫੈਸਰ ਜੋਗਰਾਜ ਨੂੰ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਸੀ। ਜੋਗਰਾਜ ਮਗਰੋਂ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਵਜ਼ਾਰਤ ਸਮੇਂ ਵੀ ਚੇਅਰਮੈਨ ਰਹੇ ਤੇ ਲਗਭਗ ਆਪ ਸਰਕਾਰ ਦੌਰਾਨ ਉਹਨਾਂ ਨੂੰ ਸੇਵਾਵਾਂ ਨਿਭਾਉਣ ਦਾ ਮੌਕਾ ਵੀ ਮਿਲਿਆ। ਮਸਲਾ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਆਪਣੇ ਚਹੇਤੇ ਬੰਦੇ ਨੂੰ ਲਿਆਏ, ਚਹੇਤਾ ਕਹਿ ਲਓ ਜਾਂ ਫਿਰ ਉਹਨਾਂ ਦੇ ਨਜ਼ਦੀਕੀਆਂ ਚੋਂ ਕਹਿ ਲਓ, ਡਾਕਟਰ ਜੋਗਰਾਜ। ਡਾਕਟਰ ਜੋਗਰਾਜ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੀਗੇ। ਉਸ ਸਮੇਂ ਉਹਨਾਂ ਨੂੰ ਲਿਆਂਦਾ ਗਿਆ ਤੇ ਉਹਨਾਂ ਨੇ ਸੇਵਾਵਾਂ ਨਿਭਾਈਆਂ। ਉਹਨਾਂ ਦਾ ਅਸਤੀਫਾ ਅਚਾਨਕ ਨਹੀਂ ਸੀ ਆਇਆ, ਉਹਨਾਂ ਦਾ ਅਸਤੀਫਾ ਸਰਕਾਰੀ ਪ੍ਰੈਸ਼ਰ ਦੇ ਕਾਰਨ ਆਇਆ ਸੀ। ਸਰਕਾਰ ਆਪਣੇ ਬੰਦਿਆਂ ਨੂੰ ਫਿੱਟ ਕਰਨਾ ਚਾਹੁੰਦੀ ਸੀ ਆਪਣੇ। ਹਰ ਕੋਈ ਸਰਕਾਰ ਕਰਦੀ ਹੈ, ਕੋਈ ਨਿਆਰੀ ਗੱਲ ਨਹੀਂ, ਕੋਈ ਨਵੀਂ ਚੀਜ਼ ਨਹੀਂ ਕਿ ਭਗਵੰਤ ਮਾਨ ਸਰਕਾਰ ਨੇ ਆ ਕੇ ਹੀ ਇਦਾਂ ਕੀਤਾ। ਪਰ ਸਵਾਲ ਇਹ ਹੈ ਕਿ ਡਾਕਟਰ ਜੋਗਰਾਜ ਵਰਗੇ ਬੰਦੇ ਨੂੰ ਹਟਾ ਕੇ ਤੇ ਦਿੱਲੀਓਂ ਇੰਪੋਰਟ ਕਰਕੇ ਇੱਕ ਅਫਸਰ ਨੂੰ ਲਿਆ ਕੇ ਬਿਠਾਉਣਾ, ਤੇ ਜਿਹੜਾ ਅਫਸਰ ਆਪਣਾ ਕਾਰਜਕਾਲ ਵੀ ਨਾ ਪੂਰਾ ਕਰ ਸਕਿਆ ਹੋਵੇ ਤੇ ਉਹਨੂੰ ਅਸਤੀਫਾ ਦੇਣਾ ਪੈ ਜੇ, ਫਿਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੰਤਰੀ ਨਾਲ ਖਿੱਚੋਤਾਣ। ਦੇਖੋ, ਦਿੱਲੀ ਦੀ ਮਨਜ਼ੂਰੀ ਤੋਂ ਬਿਨਾਂ ਡਾਕਟਰ ਬੇਦੀ ਪੰਜਾਬ 'ਚ ਨਹੀਂ ਆ ਸਕੇ। ਇਹ ਇੱਕ ਸਾਫ਼ ਮਤਲਬ ਹੈ ਕਿ ਦਿੱਲੀ ਦੀ ਮਨਜ਼ੂਰੀ ਸੀ, ਦਿੱਲੀ ਦੀ ਹਰੀ ਝੰਡੀ ਸੀ ਤੇ ਉਹਨਾਂ ਦੀ ਨਿਯੁਕਤੀ ਹੋਈ। ਹੁਣ ਕਿਹਾ ਜਾਂਦਾ ਕਿ ਹਰਜੋਤ ਬੈਂਸ ਵੀ ਬਹੁਤ ਨਜ਼ਦੀਕ ਨੇ ਦਿੱਲੀ ਦੇ। ਕੀ ਦਿੱਲੀ ਦੀ ਜਿਹੜੀ ਅਣਬਣ ਹੋ ਗਈ ਡਾਕਟਰ ਬੇਦੀ ਦੇ ਨਾਲ ਤੇ ਇਧਰੋਂ ਡਾਕਟਰ ਹਰਜੋ ਮਾਫ ਕਰਨਾ, ਹਰਜੋਤ ਬੈਂਸ ਹੋਰਾਂ ਨੇ ਜਿਹੜਾ ਉਹ ਕੰਮ ਖਿੱਚਤਾ, ਇਹ ਹੁਣ ਸਵਾਲ ਹੈ। ਦੂਜਾ ਸਵਾਲ ਇੱਥੇ ਇਹ ਹੈ ਕਿ ਕੀ ਹਰਜੋਤ ਬੈਂਸ, ਕਿਉਂਕਿ ਮੰਨਿਆ ਜਾਂਦਾ ਹੈ, ਇਹਦੇ ਕੋਈ ਤੱਥ ਜਾਂ ਸਬੂਤ ਤਾਂ ਨਹੀਂ, ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਨਿਯੁਕਤੀ ਤੋਂ ਬਹੁਤੇ ਖੁਸ਼ ਨਹੀਂ ਸੀ। ਕੀ ਹਰਜੋਤ ਬੈਂਸ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰੋਕਸੀ ਕੀਤੀ ਹੈ ਇੱਥੇ? ਇਹ ਹੁਣ ਸਵਾਲ ਨੇ। ਪਰ ਖਿੱਚੋਤਾਣ ਕਿਹੜੇ ਮੁੱਦਿਆਂ ਨੂੰ ਲੈ ਕੇ ਸੀ, ਇਹ ਹੁਣ ਆਉਂਦੇ ਦਿਨਾਂ 'ਚ ਸਪਸ਼ਟ ਹੋਵੇਗੀ।